ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਸੰਪਰਕ ਪ੍ਰੋਗਰਾਮ ਜਿਹੜਾ ਪੰਜਾਬ 'ਚ ਪਬਲਿਕ ਨਾਲ ਤਾਲਮੇਲ ਪੁਲਿਸ ਦਾ, ਉਹਨੂੰ ਵਧਾਇਆ ਜਾਵੇ। ਉਹਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਸਾਰੇ ਵਪਾਰ ਮੰਡਲ ਤੇ ਸਾਰੀਆਂ ਮੇਨ ਐਸੋਸੀਏਸ਼ਨਸ ਨਾਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਜਿਹੜੀ ਚਰਚਾ ਦੇ ਵਿਸ਼ਾ ਸੀਗੇ, ਉਹ ਸੀਗਾ ਕਿ ਮੇਨਲੀ ਟ੍ਰੈਫਿਕ, ਪਾਰਕਿੰਗ ਤੇ ਓਵਰਆਲ ਜਿਹੜਾ ਸਿਕਿਉਰਿਟੀ ਸਿਨੈਰੀਓ, ਜਿਸ 'ਚ ਕਾਫੀ ਪੁਲਿਸ ਦੇ ਜਿਹੜੇ ਲੇਟੈਸਟ ਵਿਜ਼ੀਬਿਲਟੀ ਹੈ, ਵਧੀ ਹੈ, ਉਹਦੇ ਬਾਰੇ ਵੀ ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਔਰ ਕੁਝ ਸੁਝਾਅ ਸੀਗੇ ਨਵੀਆਂ ਪਾਰਕਿੰਗਸ ਦੇ, ਵਨ ਵੇ ਟ੍ਰੈਫਿਕ ਦੇ, ਉਹਨਾਂ ਤੇ ਬੜੀ ਲੰਬੀ ਚੌੜੀ ਚਰਚਾ ਹੋਈ ਹੈ। ਔਰ ਅਸੀਂ ਇਹ ਡਿਸੀਜਨ ਲਿਆ ਕਿ ਦੋ ਫੋਰਮ ਜਿਹੜੇ ਨੇ, ਇੱਕ ਸਿਵਲ ਲਾਈਨ ਏਰੀਆ ਦਾ, ਇੱਕ ਵਾਲਡ ਸਿਟੀ ਦਾ, ਉਹ ਜਿਹੜਾ ਟ੍ਰੇਡਰਸ ਦੇ ਨਾਲ ਉਹਦੇ ਅਲੱਗ ਦੋ ਫੋਰਮ ਬਣਾਏ ਜਾਣਗੇ, ਜੋ ਕਿ ਡਿਮਾਂਡ ਸੀ। ਔਰ ਇਸ ਤੋਂ ਇਲਾਵਾ ਰੈਗੂਲਰਲੀ ਇਹ ਮੀਟਿੰਗਸ ਜਿਹੜੀਆਂ ਚੱਲਣਗੀਆਂ, ਇੱਕ ਮਹੀਨਾ ਸੰਪਰਕ ਪ੍ਰੋਗਰਾਮ ਦਾ ਹੈਗਾ, ਜਿਸ 'ਚ ਇੱਕ ਗਜ਼ਟਿਡ ਅਫਸਰ ਐਟਲੀਸਟ ਇੱਕ ਮਹੀਨੇ 'ਚ ਦੋ ਮੀਟਿੰਗਾਂ ਜ਼ਰੂਰ, ਇੱਕ ਹਫਤੇ 'ਚ ਦੋ ਮੀਟਿੰਗਾਂ ਜ਼ਰੂਰ ਕਰੇਗਾ। ਔਰ ਨੀਚੇ ਲੈਵਲ ਤੇ ਮੁਹੱਲਾ ਕਮੇਟੀ, ਵਾਰਡ ਕਮੇਟੀਜ਼ ਵੀ ਬਣਾਈਆਂ ਗਈਆਂ, ਜਿਸ 'ਚ ਐਸਐਚਓ ਸਾਹਿਬਾਨ ਤੇ ਜਿਹੜੇ ਡੀਐਸਪੀਜ਼ ਨੇ, ਉਹ ਸਾਰਿਆਂ ਨੂੰ ਅਸੀਂ ਏਰੀਆ ਵੰਡ ਕੇ ਔਰ ਆਪਣੇ ਥਾਣੇ ਦੇ ਏਰੀਆ ਦੇ ਵਿੱਚ ਵੀ ਲੋਕਾਂ ਦੇ ਨਾਲ ਸੰਪਰਕ ਕਰਨਗੇ, ਸੋ that drugs ਤੇ ਸਟਰੀਟ ਕ੍ਰਾਈਮ ਨੂੰ ਅਸੀਂ ਹੋਰ ਵੀ ਮਜ਼ਬੂਤੀ ਨਾਲ ਪਬਲਿਕ ਦੀ ਕੋਆਪਰੇਸ਼ਨ ਨਾਲ ਇਹਨੂੰ ਠੱਲ੍ਹ ਪਾ ਸਕੀਏ।
ਸਰ, ਮੀਟਿੰਗਸ ਚੱਲਦੀਆਂ, ਸਾਡੇ ਨਾਲ ਵੀ ਸਰ ਮੀਟਿੰਗ ਕੀਤੀ ਸੀ ਹਰਪਾਲ ਹੋਣਾਂ ਨੇ, but nothing has been implemented so far.
ਕਾਹਦੇ ਬਾਰੇ ਜੀ?
ਟ੍ਰੈਫਿਕ ਨੂੰ ਲੈ ਕੇ ਨਾ।
ਹਾਂਜੀ?
ਟ੍ਰੈਫਿਕ ਨੂੰ ਲੈ ਕੇ ਹੀ, ਉਹ ਸਾਡੇ ਕੋਲ ਕਾਫੀ ਇਨਪੁਟਸ ਜਿਹੜੀਆਂ ਲਈਆਂ ਸੀ ਉਹਨਾਂ ਨੇ।
ਕੋਈ ਨਹੀਂ, ਮੇਰੇ ਖਿਆਲ ਹੁਣ ਤਾਂ ਕਾਫੀ ਅਸੀਂ ਫੋਰਸ ਵੀ ਦਿੱਤੀ ਹੈ ਜੀ। ਉਹਦੇ 'ਚ ਤੁਹਾਨੂੰ ਹੁਣ ਦਿਖੇਗਾ ਹੀ, ਉਹਦਾ ਚੇਂਜਸ ਵੀ ਕਾਫੀ ਕੀਤੀਆਂ ਕਿ ਰੋਸਟਰ ਕਿੱਦਾਂ ਬਣੇਗਾ ਸਾਰਾ। ਉਹ I think ਤੁਸੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਉਹ ਦੇਖੋਗੇ ਫਰਕ ਜੀ।
ਪਹਿਲਾਂ ਅਵੇਅਰਨੈਸ ਕੈਂਪੇਨ ਹੋਏਗੀ ਜਾਂ ਕਿ
ਨਹੀਂ, ਅਵੇਅਰਨੈਸ ਵੀ ਕਰਨੀ ਹੈ ਜੀ। ਟ੍ਰੈਫਿਕ ਰੈਗੂਲੇਸ਼ਨ ਨੂੰ ਮੇਨ ਪ੍ਰਾਇਓਰਟੀ ਦੇ ਰਹੇ ਹਾਂ ਆਪਾਂ, more than violation, so that ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਸਕਣ। ਔਰ ਕਈ ਦਿੱਕਤਾਂ ਹੈਗੀਆਂ, ਐਨਕਰੋਚਮੈਂਟ ਹੈ, ਉਹ ਕਾਰਪੋਰੇਸ਼ਨ ਨਾਲ ਸਾਡਾ ਡਿਸਕਸ਼ਨ ਹੋਇਆ, ਸੀਸੀਟੀਵੀ ਕੈਮਰੇ ਲਵਾ ਰਹੇ ਹਾਂ ਔਰ ਸਟਰੀਟ ਲਾਈਟਸ ਦਾ ਵੀ ਸਾਰੀ ਲਿਸਟ ਉਹਨਾਂ ਨੂੰ ਦਿੱਤੀ ਹੈ, ਜਿਹੜੀਆਂ ਖਰਾਬ ਨੇ ਤੇ ਨਵੀਆਂ ਲਵਾਉਣੀਆਂ ਚਾਹੁੰਦੇ ਹਾਂ, ਕਿਉਂਕਿ ਹਨੇਰੇ ਦਾ ਵੀ ਕ੍ਰਾਈਮ ਨਾਲ ਤੇ ਟ੍ਰੈਫਿਕ ਨਾਲ ਸਿੱਧਾ ਇੱਕ ਤਾਲਮੇਲ, ਮਤਲਬ ਉਹਦਾ ਇਫੈਕਟ ਆਉਂਦਾ। Thank you ਜੀ। ਸਖਤੀ ਨਾਲ ਕਾਰਵਾਈ ਕਰਾਂਗੇ ਜੀ। ਟੂਰਿਜ਼ਮ ਪੁਲਿਸ ਦੀ ਜਿਹੜੀ ਆ ਉਹ ਪ੍ਰਪੋਜ਼ਲ ਗਈ ਹੋਈ ਹੈ, ਪਰ ਥੋੜਾ ਉਹ ਸਲੋ ਚੱਲ ਰਹੀ ਹੈ, ਉੱਤੇ ਵੀ ਗੌਰ ਕਰਦੇ ਹਾਂ। ਮੈਂ ਹੁਣ ਬੇਸਿਕਲੀ ਕੀ ਹੈ ਕਿ 125 ਬੰਦਾ ਸਾਡਾ ਰਿਟਾਇਰ ਹੋ ਗਿਆ। ਮੈਂ 3 ਮਹੀਨੇ ਇੱਥੇ ਨਹੀਂ ਸੀਗਾ, ਉਹ 3 ਮਹੀਨੇ 125 ਬੰਦਾ ਰਿਟਾਇਰ ਹੋ ਗਿਆ, ਕਿਉਂਕਿ ਸਾਰੇ ਲੋਕ ਬਾਹਰ ਚਲੇ ਗਏ, ਕੋਈ ਹੋਰ ਬੱਚਿਆਂ ਕੋਲ ਜਾਣਾ ਚਾਹੁੰਦਾ, ਪੁਲਿਸ ਦੀ ਜੌਬ ਔਖੀ ਹੈ। ਸੋ ਉਸ ਕਰਕੇ ਸਾਨੂੰ ਇਹ ਸੀ ਵੀ ਟ੍ਰੈਫਿਕ ਪੀਸੀਆਰ ਨੂੰ ਪਹਿਲਾਂ ਕਵਰ ਕਰ ਲਈਏ, ਕਿਉਂਕਿ ਸਾਡੀ ਬੇਸਿਕ ਚੀਜ਼ ਜਿਹੜੀ ਉਹ ਚੱਲਦੀ ਰਹੇ, ਫਿਰ ਟੂਰਿਜ਼ਮ ਵੱਲ ਵੀ ਆਪਾਂ ਜ਼ਰੂਰ ਲੈ ਕੇ ਆਵਾਂਗੇ ਜੀ। ਜਿਹੜੀ ਗੁਜਰਾਤ ਵਾਲੀ ਗੱਲ ਸੇਠ ਸਾਹਿਬ ਨੇ ਕਹੀ ਹੈ, ਉਹ ਆਪਾਂ
ਜਿਨ੍ਹਾਂ ਨੇ ਕਿ ਉਪਰਾਲਾ ਕੀਤਾ, ਅੱਜ ਦੀ ਇਸ ਮੀਟਿੰਗ ਨੂੰ ਜਨਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ। Thank you very much, sir.
ਕੋਈ ਗੱਲ ਨਹੀਂ, ਫੋਰਮ ਦੇ ਵਿੱਚ ਆਪਾਂ ਇਹਨੂੰ ਗੱਲ ਨੂੰ ਵੀ ਰੱਖ ਦਿੰਦੇ ਆ।
The time limit should be defined ਕਿ ਉਹ 30 ਡੇਜ਼ ਜਾਂ 60 ਡੇਜ਼, ਜੇ ਆਊਟ ਸਟੇਸ਼ਨ ਹੈ 60 ਡੇਜ਼ ਕਰ ਲਓ, 90 ਡੇਜ਼ ਕਰ ਲਓ, but there should be the time limit for that.
ਆਪਣੇ ਮੇਰੇ
Right, thank you.
ਹੋਰ ਵੀ ਸਾਨੂੰ ਤੁਹਾਡੇ ਕੋਲੋਂ ਬਹੁਤ ਜ਼ਿਆਦਾ ਉਮੀਦਾਂ ਨੇ ਔਰ ਸਾਨੂੰ ਉਮੀਦ ਹੈ ਕਿ ਇਹ ਸਾਡੀਆਂ ਉਮੀਦਾਂ ਤੇ ਤੁਸੀਂ ਪੂਰਾ ਉਤਰੋਗੇ, ਕਿਉਂਕਿ ਤੁਹਾਡਾ ਜੋ ਤੁਸੀਂ ਇਹ ਛੋਟੇ ਜਿਹੇ ਨੋਟਿਸ ਦੇ ਉੱਤੇ ਸਾਰੇ ਤੁਹਾਡੇ ਨਾਲ ਪਿਆਰ ਕਰਦੇ ਨੇ ਔਰ ਸਾਰੇ ਹੀ ਲਾਅ ਐਂਡ ਆਰਡਰ ਵਾਲੇ ਬੰਦੇ ਨੇ, ਵਪਾਰੀ ਬੰਦੇ ਚਾਹੁੰਦੇ ਨੇ ਕਿ ਤੁਹਾਡੇ ਦੇ ਨਾਲ ਜਿਹੜਾ ਤਾਲਮੇਲ ਬਣਿਆ।
ਤੁਸੀਂ ਆਏ ਕਿ 35 ਸਾਲ ਚ ਪਹਿਲੀ ਵਾਰੀ ਸਾਰਾ ਏਰੀਆ ਕਲੀਅਰ ਹੋਇਆ। ਹਾਂਜੀ, ਹਾਂਜੀ, ਪੱਕੀਆਂ ਡਿਊਟੀਆਂ ਲੱਗੀਆਂ ਸਰ, ਜਿਹੜੀਆਂ ਉਹ ਲੱਗੀਆਂ ਰਹਿਣ, ਨਾ ਚੇਂਜ ਹੋਣ ਤੇ ਸਰ ਬੜਾ ਵਧੀਆ ਉਪਰਾਲਾ ਹੋਣਾ।
ਸ਼ੋਰ ਕਰਨਾ ਐਵਰੀ ਡੇ।